ਹੈਂ? ਕੀ ਕੀ ਆਂਦਾ?
ਦਵਾਈ ਕਹਿੰਦੀ ਮੈਂ ਲੈ ਕੇ ਆਇਆ ਦਵਾਈ।
ਦਵਾਈ? ਅੱਛਾ, ਕੀ ਹੋਇਆ ਸੀ ਤੈਨੂੰ? ਖੰਘ ਆਈ ਸੀ? ਚੇਰ ਬਣਾ ਬੂਤੀ ਤੇ ਇਹਨੇ ਬੂਤੀ।
ਡੈਡੀ ਤੇਲ ਡੇ ਮਲਣ ਇਹਦੀ ਛਾਤੀ ਤੇ। ਕੀ ਕੀ ਕਰਨਾ?
ਲਓ ਜੀ।
ਅੱਛਾ, ਪਾ ਕੇ ਵੇਖੀ ਤਾਂ ਪੂਰੀ ਆਈ ਜਿਹੜੀ ਮੰਮੀ ਨੇ ਲਿਆ ਕੇ ਦਿੱਤੀ ਸੀ, ਆਈ ਤੇ ਪੂਰੀ ਏਦਾਂ। ਮੈਂ ਜਦੋਂ ਸਰੀਰ ਨਾ ਸਹੀ ਹੋਵੇ ਤਾਂ ਕੁਛ ਨਹੀਂ ਚੰਗਾ ਲੱਗਦਾ। ਹੁਣ ਮੈਂ ਰੈਸਟ ਕੀਤੀ, ਹੁਣ ਥੋੜ੍ਹਾ ਠੀਕ ਹੈ, ਪੈ ਗਿਆ ਫਰਕ। ਮੈਂ ਸੁੱਤਾ ਜੋ ਆਇਆ ਮਾੜਾ ਜਿਹਾ ਗਿਆ ਸਲੂਨ 'ਤੇ ਅੱਜ, ਮੈਂ ਅੱਧਾ ਘੰਟਾ ਗਿਆ ਹੋਣਾ, ਮੁੜ ਕੇ ਮੈਂ ਆ ਗਿਆ, ਮੈਂ ਸੁੱਤਾ ਰਿਹਾ ਅਰਮਾਨ ਨਾਲ ਘਰ ਆਣ ਕੇ। ਹੁਣ ਥੋੜ੍ਹਾ ਠੀਕ ਹੈ ਸਰੀਰ। ਅਤੇ ਇੱਧਰ ਠੰਡੇ ਬੁਰਜ ਦੇ ਦੀਪਮਾਲਾ ਕੀਤੀ ਹੋਈ ਹੈ ਉਹ ਸਾਹਮਣੇ।
ਲੱਗੀ ਆ।
ਇਹ ਕਿਤੇ ਮੇਰੀ ਡੈਡੀ ਕੀ ਮੰਗਣ ਡੇ? ਪਾਣੀ?
ਪਾਣੀ ਗਰਮ ਧਰਿਆ।
ਅੱਛਾ ਦੇ ਆ। ਡੈਡੀ ਲੱਗੇ ਦਵਾਈ ਦੇਣ ਕੱਢ ਕੇ। ਤਾਂ ਦੇ ਦਿਓ ਫਿਰ। ਉਹ ਪਾਤੀ ਚਿੱਟੀ ਜੀ ਗੋਲੀ ਡੈਕਸਾ।
ਹਾਂ, ਦਿੱਤੀਆਂ ਸਾਰੇ ਹੀ ਆ।
ਆ ਪਾਤੀਆਂ ਪਾਤੀ, ਬਸ ਠੀਕ ਹੈ।
ਉਸਕਾ ਉਸਕਾ ਸਭ।
ਚੱਲ
ਚੰਗਾ, ਮੈਂ ਕਹਿ ਦੂੰਗਾ, ਕੋਈ ਨਹੀਂ।
ਪਾਣੀ ਵੀ ਗਰਮ ਕੀਤੇ।
ਮਾਮਾ ਜੀ ਦਾ ਫੋਨ ਸੀ, ਉਹ ਮੁੰਡੇ ਵਾਲਿਆਂ ਨੇ ਹਾਂ ਕਰਤੀ ਅੱਗੋਂ, ਮੁਬਾਰਕਾਂ ਹੋ ਗਈਆਂ।
ਹੂੰ।
ਦੇਖੀ ਜਾ, ਮੰਮੀ ਨੂੰ ਪਤਾ ਲੱਗੂਗਾ ਨਾ ਤਾਂ ਖੁਸ਼ ਹੋ ਜਾਊਗੀ। ਮੰਮੀ, ਮਾਮੇ ਦਾ ਫੋਨ ਆਇਆ ਸੀਗਾ, ਮੁੰਡੇ ਵਾਲਿਆਂ ਨੇ ਹਾਂ ਕਰਤੀ, ਕਹਿੰਦੇ ਕਰਨ ਨੂੰ ਤਿਆਰੀ ਵਿਆਹ ਦੀ।
ਹਾਂ, ਛੇ ਹੀ ਤੇ ਇੱਕ ਕਿਹੜੀ ਕਰਤਾ ਹੁਣ ਤੇ ਬੜਾ ਕੰਮ। ਹੂੰ।
ਬਾਹਰ ਤੇ ਬਹੁਤ ਠੰਡ, ਸੁੱਕੀ ਠੰਡ ਅੜ ਜੀ ਪੈਣ ਡਈ, ਪਰ ਇਹ ਵੀ ਧੁੰਦ ਧੰਦ ਕੋਈ ਨਹੀਂ ਹੈਗੀ ਬਾਹਰ।
ਧੁੰਦ ਚ ਕਰਦੀ ਧੁੰਦ ਅੱਗੇ ਪੈ ਜਾਂਦੀ ਹੁੰਦੀ, ਪਹਿਲਾਂ ਪਾਣੀ ਲਾਇਆ ਐਰਕਾਂ ਚ ਪਈ ਨਹੀਂ ਕਣਕਾਂ ਨੂੰ ਪਹਿਲੇ ਪਾਣੀ ਛੱਡ ਕੇ।
ਪਤਾ ਨਹੀਂ ਬੜੇ ਭਰਾਵਾ, ਬਾਹਰ ਤੇ ਬੜੀ ਠੰਡ, ਹਵਾ ਹੀ ਬੜੀ ਵਗਣ ਡਈ, ਨਾਸਾਂ ਨੂੰ
ਹਵਾ।
ਵੈਸੇ ਜਦੋਂ ਤੁਸੀਂ ਪਾਣੀ ਲਾਓਗੇ ਚੰਗੀ ਤਰ੍ਹਾਂ ਆਪਣੇ ਪਲਾਟ 'ਚ ਸਬਜ਼ੀਆਂ ਨੂੰ, ਉਦੋਂ ਧੁੰਦ ਪੈਣੀ।
ਪੈਂਦੀ ਬਹੁਤ।
ਮੈਂ ਤੇ ਅੱਜ ਵੀ ਲਾਇਆ।
ਪਈ ਨੀ ਧੁੰਦ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਚੰਗੀ।
ਹੂੰ, ਮੈਂ ਕਿੱਦਾਂ ਮੈਂ ਹੁਣ ਉਹ ਦੁਆਲੇ ਦੁਆਲੇ ਡੋਲਣਾ।
ਹਾਂ, ਕੱਲ ਆ ਤੋਰਾ ਤੇ ਮੰਮੀ ਡੇ ਫੇਰ ਸੇਵਾ ਕਰਨ ਡੇ।
ਗੱਦੀ ਦਾ ਕਵਰ ਚੜਾਇਆ।
ਅੱਛਾ ਅੱਛਾ, ਚੱਲ ਸਹੀ ਆ।
ਹਾਂ, ਧੋਤਾ ਸੀ ਨਾ।
ਹੂੰ ਹੂੰ ਆਹ ਜੁੱਤੀ ਜੀ ਬੜੀ ਵਧੀਆ ਲਿਆਂਦੀ ਨਾ ਲੈਣ ਦੀ ਪਲਾਸਟਿਕ ਦੀ।
ਨਾ। ਆਹੋ, ਬੜੀ ਵਧੀਆ, ਹੌਲੀ ਆ।
ਹਾਂ ਹਾਂ, ਇਦਾਂ ਦੀ ਤੁਸੀਂ ਵੀ ਲੈ ਲਈ ਇੱਕ ਲੈਣੀ ਹੋਊ।
ਹੈਂ, ਕੋਈ ਨੀ।
ਮਾਤਾ ਦਾ ਵੀ ਹੋ ਗਿਆ ਕੰਮ ਖਰਾਬ। ਕੀ ਹੈ?
ਹਾਂ, ਗਲਾ ਜਿੱਦਾਂ ਨਾ ਗਲਾ ਪੱਕ ਗਿਆ ਹੁੰਦਾ, ਪਤਾ ਨੀ ਕੀ ਹੋਣ ਡਿਆ।
ਚਲੋ ਕੋਈ ਗੱਲ ਨੀ, ਕੋਈ ਨਹੀਂ, ਪੈ ਜਾਣਾ ਫਰਕ, ਵੇਖੀ ਹੁਣ।
ਉਹ ਕੀ ਲਈ ਦੀਪੂ ਦੀ ਮੰਮੀ?
ਦੀਪੂ ਵਾਸਤੇ ਕੋ ਲੈ ਕੇ ਆਈ ਮੈਂ।
ਕੀ?
ਮੈਂ ਚੱਲ ਸਵੇਰੇ ਉਹਦਾ ਜਨਮ ਦਿਨ ਆ ਤੇ ਚੱਲ ਕੁਝ ਲਿਆ ਕੇ ਦੇ, ਉਹਦਾ ਮਨਾਉਣਾ ਤਾਂ ਨਹੀਂ, ਚੱਲ ਵਿਚਾਰੇ ਨੂੰ ਕੋਈ ਚੀਜ਼ ਮੈਂ ਲਿਆ ਦਿੰਨੀ ਆ।
ਚਲੋ ਵਧੀਆ।
ਸ਼ਹੀਦੀ ਦਿਹਾੜੇ ਲੰਘ ਜਾਣਗੇ ਨਾ ਤੇ ਫੇਰ ਵੇਖਾਂਗੇ।
ਚਲੋ ਠੀਕ ਹੈ, ਕਰੋ ਸੋ ਕੀ ਲਿਆਏ ਪਤਾ ਤਾਂ ਲੱਗੇ।
ਹਾਂ।
ਆਹ ਪੁੱਤ ਦੀ ਜੀਨ ਲਿਆਂਦੀ।
ਇਹਨੇ ਇਹ ਬਹੁਤ ਵਧੀਆ ਦੱਸਿਆ ਨਹੀਂ ਉਹਨੂੰ ਪਤਾ ਵਾ?
ਨਾ, ਉਹਨੂੰ ਨੀ ਦੱਸਿਆ, ਮੈਂ ਚੋਰੀ ਚੋਰੀ ਗਈ ਸੀ।
ਅੱਛਾ ਅੱਛਾ ਅੱਛਾ, ਇਹ ਵੱਡੀ ਬੜੀ ਹੈ।
ਆਹੋ ਆਹੋ, ਕਰ ਲੂਗਾ, ਸਹੀ ਕਰਾ ਲੂਗਾ ਨਾ।
ਹਾਂ, ਅੱਛਾ ਅੱਛਾ।
ਬੱਤੀ ਨੰਬਰ ਹੀ ਕਮਰ ਆ। ਬੱਤੀ ਨੰਬਰ ਪਾਉਂਦਾ ਸੀ ਆਹੋ।
ਹੂੰ ਹੂੰ ਹੂੰ।
ਬੱਤੀ ਨੰਬਰ ਹੀ ਆ।
ਠੀਕ ਠੀਕ ਠੀਕ।
ਹਾਂ ਹਾਂ
ਉਹ ਮੁੜ ਕੇ ਉਹਦੇ ਨੱਕ ਤੇ ਵੀ ਨਹੀਂ ਚੜ੍ਹਦੀ।
ਆਹੋ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਬਦਲਣੀ ਹੋਊ ਤੇ ਬਦਲਾ ਦਿਓ।
ਕਿਹਨੂੰ ਕਿਹਾ, ਦੁਕਾਨ ਵਾਲੇ ਨੂੰ?
ਆਹੋ, ਦੁਕਾਨ ਵਾਲੇ ਨੂੰ ਕਿਹਾ।
ਠੀਕ ਠੀਕ। ਲੰਮੀ ਜ਼ਿਆਦਾ ਉੱਦਾਂ ਠੀਕ।
ਆਹੋ, ਉਹ ਵੀ ਕਰਾਉਣੀ ਪੈਣੀ ਇਹਨੂੰ, ਉੱਤੋਂ ਕਮਰ ਤੋਂ ਵੀ ਟਾਈਟ ਕਰਾਉਣੀ ਪੈਣੀ।
ਹੂੰ। ਹਾਂ ਠੀਕ।
ਨਾਲ ਲਿਆਂਦੀ ਆ।
ਸ਼ਰਟ।
ਹਾਂ, ਗਰਮ ਆ ਟੀ ਸ਼ਰਟ।
ਹਾਂ ਹਾਂ ਆਹ ਬਹੁਤ ਵਧੀਆ,
ਹਨਾ?
ਬਹੁਤ ਵਧੀਆ ਡਿਜ਼ਾਈਨ।
ਸੋਹਣੀ ਹੈ ਨਾ? ਮੈਂ ਆਪਣੇ ਪੁੱਤ ਨੂੰ ਕਿਤੇ।
ਸੋਹਣੀ, ਮੁੰਡੇ ਦੀ ਮਾਂ ਨੂੰ ਸੋਹਣੀ ਲੱਗੀ ਤੇ ਕਿਉਂ ਨਾ ਪੁੱਤ ਨੂੰ ਵੀ ਲੱਗੂ।
ਆਹੋ। ਹਾਂ, ਮੈਂ ਕਿਹਾ ਚੱਲ ਵਿਚਾਰੇ ਨੂੰ ਲਿਆ ਕੇ ਦਵਾਂ।
ਹੂੰ, ਬਹੁਤ ਵਧੀਆ।
ਹੈਂ। ਹੂੰ।
ਵਾਹਵਾ ਮੋਟੀ ਆ ਹੈਂ?
ਆਹ ਮੋਟੀ ਆ।
ਮੋਟੀ ਉੱਦਾਂ ਬੜੀ ਜ਼ਬਰਦਸਤ ਐ, ਕੂਲੀ ਆ ਅੰਦਰੋਂ ਤੇ।
ਹਾਂ, ਮੈਂ ਕਿਹਾ ਪਹਿਲਾਂ ਕੱਲੀ ਲੈਣ ਲੱਗੀ, ਫਿਰ ਮੈਂ ਕਿਹਾ ਚੱਲ ਪੈਂਟ ਵੀ ਲੈ ਆਈ ਦਿੰਦੀ ਨਾਲ, ਪੂਰਾ ਸੂਟ ਹੀ ਹਨਾ।
ਹੂੰ। ਨਹੀਂ ਨਹੀਂ, ਵਧੀਆ ਵਧੀਆ, ਸਹੀ।
ਹੂੰ।
ਚਲੋ ਸੁੱਖ ਹੰਢਾਉਣਾ ਕਰੇ ਗੁਰੂ ਮਹਾਰਾਜ ਅਕਾਲ ਪੁਰਖ ਵਾਹਿਗੁਰੂ।
ਰੰਗ ਸੋਹਣਾ
ਰੰਗ ਬਹੁਤ ਵਧੀਆ।
ਹਨਾ, ਗ੍ਰੇ ਕਲਰ ਜਿਹਾ।
ਹੂੰ ਹੂੰ ਹੂੰ।
ਹਾਂ, ਆ ਜੇਬ ਇੱਥੋਂ ਨਹੀਂ ਨਾ ਖੁੱਲਦੀ, ਇੱਥੋਂ ਖੁੱਲਦੀ ਹੈ।
ਆਹ ਕਿਹੜੀ?
ਆਹ।
ਆਹ ਠੀਕ ਹੈ, ਇਹ ਸਾਈਡ ਤੇ ਹੈ ਨਾ?
ਆਹੋ, ਇੰਝ ਕਰਕੇ।
ਇਹ ਸਾਈਡ ਜੀ ਤੇ ਜੇਬ।
ਹੂੰ, ਇਹ ਵੈਸੇ ਸੋ ਹੀ ਆ, ਵਿੱਚ ਕੀ ਪੈਣਾ।
ਇਹ ਤੋਂ ਚੀਜ਼ ਡਿੱਗ ਸਕਦੀ।
ਆਹੋ।
ਚਲੋ ਹੁਣ ਕੀ ਕਰਨਾ।
ਹੂੰ।
ਚਲੋ ਵਧੀਆ, ਮਹਾਰਾਜ ਭਲੀ ਕਰੇ। ਇਹ ਦੇਣੇ ਕਦੋਂ?
ਹੈਂ?
ਕਦੋਂ ਕੁ ਦੇਣੇ?
ਰਾਤ ਬਾਰਾਂ ਵਜੇ ਦੇ ਦਈਏ ਕਿ ਜਾਂ ਕੱਲ੍ਹ ਦੇ ਦਈਏ?
ਮੈਂ ਬਾਰਾਂ ਵਜੇ, ਚਲੋ ਦੇਣੇ ਬਾਰਾਂ ਵਜੇ ਦੇ ਦੀ।
ਹੈਂ, ਰਾਤ ਬਾਰਾਂ ਵਜੇ ਦੇ ਦਾਂਗੇ।
ਆਹੋ, ਚੱਲ ਇੱਦਾਂ ਠੀਕ ਹੈ।
ਹਨਾ?
ਚਲੋ ਚੰਗਾ ਜੀ।
ਆਹੋ, ਵੇਖਦੇ ਆ ਜੇ ਜਾਗ ਰਹੀ ਤੇ, ਜੇ ਨੀਂਦ ਆ ਗਈ ਤੇ ਫੇਰ। ਹੈਂ, ਜਾਗ ਰਹੀ ਤੇ ਫੇਰ ਹੀ ਆ।
ਹੂੰ ਹੂੰ।
ਮੈਂ ਕਿਹਾ ਚਲ ਮੈਂ ਆਪਣੇ ਪੁੱਤ ਨੂੰ, ਪੁੱਤ ਤੇ ਹਰ ਵਕਤ ਚੀਜ਼ਾਂ ਲਿਆ ਲਿਆ ਕੇ ਦਿੰਦਾ ਹੀ ਰਹਿੰਦਾ ਸਾਨੂੰ, ਤੇ ਮਾਂ ਦਾ ਵੀ ਫਰਜ਼ ਵਾ ਦੇਣ ਦਾ, ਕਿ ਨਹੀਂ?
ਬਿਲਕੁਲ ਜੀ ਬਿਲਕੁਲ, ਸਿਆਣੀ ਗੱਲ ਹੈ।
ਹਾਂ। Happy birthday to you, happy birthday to you, happy birthday to you.
Birthday to you, happy birthday to you, happy birthday to you, happy birthday.
ਲੈ, happy birthday, happy birthday, happy birthday.
ਗਾਂਹ ਹੋ ਜਾ ਕੇ।
ਲੈ, ਮੰਮੀ ਨੇ ਵਿਚਾਰੀ ਨੇ ਗਿਫਟ ਲਿਆਂਦਾ ਈ।
Happy birthday to you. Lakh lakh ਵਧਾਈਆਂ ਮੁਬਾਰਕਾਂ।
ਵਧਾਈਆਂ ਹੋਣ ਪਰ
ਧੰਨ ਗੁਰੂ ਨਾਨਕ ਪਾਤਸ਼ਾਹ ਮਿਹਰ ਕਰੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ
ਮੇਰੇ ਪੁੱਤ ਨੂੰ ਲੰਮੀਆਂ ਉਮਰਾਂ,
ਭਲਾ ਕਰੇ, ਬੱਚੇ ਦੀਆਂ ਵੱਡੀਆਂ ਉਮਰਾਂ ਕਰੇ ਅਕਾਲ ਪੁਰਖ ਵਾਹਿਗੁਰੂ।
ਤੁਹਾਡੇ ਨਾਲ ਹੀ ਅਗਰ ਤੁਹਾਡੀ ਲੰਮੀ ਉਮਰ ਹੋਊਗੀ ਤੇ ਮੇਰੀ ਆਪੇ ਹੋ ਜਾਣੀ ਹੈ।
ਤੈਨੂੰ ਲੰਮੀਆਂ ਉਮਰਾਂ ਮੇਰੇ ਪੁੱਤ ਦੀਆਂ।
ਤੁਹਾਨੂੰ ਭਾਈ ਬਹੁਤ ਬਹੁਤ ਵਧਾਈਆਂ।
ਤੈਨੂੰ ਵੀ ਲੱਖ ਲੱਖ ਵਧਾਈਆਂ, ਮੁਬਾਰਕਾਂ, ਜਿੰਦਾ ਰਹਿ ਮਹਾਰਾਜ।
ਆ ਡੈਡੀ ਤੇਰੇ,
ਡੈਡੀ ਹਾਂ ਇੱਦਾਂ ਮਾਂ ਪਿਓ ਦੇ ਨਾਲ ਹੀ ਵੱਡੇ ਹੋਈਦਾ ਵਾ। ਹਰਗਣ ਵੀ ਹੁੰਦੀ ਨਾ, ਉਹਨੇ ਪਤਾ ਕੀ ਕਰਨਾ, ਹੈਪੀ ਆਦੇ ਤੂ ਜੂ, ਹੈਪੀ ਆਦੇ ਤੂ
ਆ ਡੈਡੀ,
ਆਪੇ ਵਰਦੇ ਆ, ਉਹਨੇ ਕਰਨਾ ਹੀ।
ਜੂ। ਉਹਨੇ ਉਹਨੇ ਆਪਣੀ ਬੜੀ ਸ਼ੈਤਾਨੀ ਕਰ,
ਉਹਨੇ ਸੁੱਤੀ ਉੱਠ ਪੈਣਾ, ਸੁੱਤੀ ਵੀ ਹੁੰਦੀ ਉਹਨੇ ਉੱਠ ਪੈਣਾ।
ਉਹਨੇ ਉੱਠ ਪੈਣਾ, ਸਹੀ ਗੱਲ।
ਆ ਡੈਡੀ ਤੇਰੇ ਪੈਸੇ, ਡੈਡੀ ਤੇਰੇ ਨੇ ਦਿੱਤੇ।
ਅੱਛਾ, ਡੈਡੀ ਨੇ ਪੈਸੇ ਦਿੱਤੇ। ਪੈਸੇ ਕੋਈ ਗੱਲ ਨੀ, ਪੈਸੇ ਤੁਹਾਡੇ ਹੀ ਹੈਗੇ, ਪੈਸੇ ਵੰਡੇ।
ਆ ਆ ਤੇਰੀ ਮੰਮੀ ਨੇ ਲਿਆਂਦਾ ਗਿਫਟ ਤੇਰੇ ਲਈ।
ਬੜੀ ਸੋਹਣੀ ਮੰਮੀ ਲਿਆਂਦੀ ਉਹ ਆ, ਬਹੁਤ ਸੋਹਣਾ, ਸੱਚੀ ਬਹੁਤ
ਹੂੰ।
ਆ ਉੱਦਾਂ ਲੰਬੀ ਆ ਪਰ ਮੇਰਾ ਖਿਆਲ
ਸੋਹਣਾ।
ਸ਼ਾਮੀ ਗਈ ਸੀ ਮੈਂ ਜਦੋਂ, ਮੈਂ ਕਹਿੰਦੀ ਮੈਂ ਚੱਲੀ ਹਾਂ। ਸੋਹਣੀ ਆ
ਆ ਪੈਂਟ ਪੈਂਟ ਬਹੁਤ ਵਧੀਆ ਉੱਦਾਂ ਪੈਂਟ ਵੀ ਇਹਨੇ ਲਈ,
ਹੂੰ, ਨਹੀਂ ਸੋਹਣਾ ਸੋਹਣਾ। ਹੂੰ।
ਪੈਂਟ, ਬੱਤੀ ਨੰਬਰ ਆਉਂਦੀ ਆ।
ਪਰ ਲੰਬੀ ਆ ਥੋੜ੍ਹੀ, ਸੂਤਰ ਕਰਾਉਣੀ ਪੈਣੀ ਉੱਦਾਂ।
ਨਹੀਂ ਕੋਈ ਗੱਲ ਨਹੀਂ, ਉਸ ਤਰ੍ਹਾਂ ਕਰ ਲੈ, ਸੋਹਣੀ ਆ, ਸੋਹਣੀ ਸੋਹਣੀ।
ਹੈਂ, ਪੈਂਟ ਸੋਹਣੀ ਆ ਬੱਤੀ।
ਹੂੰ। ਪੈਂਟ ਹੁਣੇ ਮੈਨੂੰ ਪਤਾ ਲੱਗ ਜਾਣਾ। ਨਹੀਂ ਠੀਕ ਹੈ ਪੈਂਟ,
ਬੜੀ ਜ਼ਬਰਦਸਤ ਪੈਂਟ ਆ,
ਹੂੰ
ਕੱਪੜਾ ਸਹੀ ਹੈ। ਹਾਂ ਠੀਕ ਹੈ, ਪਤਲਾ ਜਿਹਾ ਕੱਪੜਾ, ਕਿਉਂਕਿ ਇੱਕ ਹੁੰਦੀ ਨੀ ਪੈਂਟ ਹਾਰਡ ਜਿਹੀ, ਆਕੜੀ ਜਿਹੀ, ਉਹ ਨਹੀਂ ਚੰਗੀ ਲੱਗਦੀ ਮੈਨੂੰ।
ਕੱਪੜਾ ਵੀ ਅੱਗੋਂ ਕੂਲਾ।
ਆਹ ਠੀਕ ਕੱਪੜਾ ਨਰਮ ਹੈ, ਸਹੀ ਹੈ।
ਨਹੀਂ ਨਹੀਂ, ਆ ਬਹੁਤ ਵਧੀਆ,
ਕਿਹਦੇ ਕੋਲ ਹੁੰਦੀ ਆਹ ਤੇ ਬਹੁਤ ਸੋਹਣੀ ਨੇ ਮੰਮੀ। ਜਿਹੜੀ ਸਿੱਧੀ ਗੱਲ ਮੇਰੀ ਆਦਤ ਹੁੰਦੀ, ਮੈਂ ਮੂੰਹ ਤੇ ਕਹਿੰਦਾ ਆਹ ਤੇ ਮੈਂ ਕਹਿੰਦਾ ਆਤੀ ਹੈ ਪੈਂਟ ਤੇ। ਚਲ ਪੈਂਟ ਤੇ ਪਸੰਦ ਹੀ ਹੈ, ਇੱਦਾਂ ਨਹੀਂ ਹੁੰਦੀ ਪੈਂਟ ਹੁਣ।
ਬਹੁਤ।
ਆਹ ਚੀਜ਼ ਬਹੁਤ ਸੋਹਣੀ ਲੱਗੀ ਆ, ਆਹ ਤੇ ਬਹੁਤ ਵਧੀਆ।
ਆ ਵੀ ਅੰਦਰੋਂ ਐ ਕਿਤੇ ਕਾਹਨੂੰ ਗੱਲਾਂ ਜਿੱਦਾਂ ਸਮਝ ਲਓ ਵੀ ਤੌਲੀਆ ਹੀ ਆ,
ਆਹੋ ਤਾਂ ਮੋਟੀ ਹੈ ਹਨਾ।
ਹੂੰ।
ਹੂੰ
ਐ ਅੰਦਰੋਂ ਮੁਲਾਇਮ ਜਿਹਾ ਕੱਪੜਾ।
ਹੂੰ।
ਮੈਂ ਪਤਾ ਨਹੀਂ ਤੇਰੇ ਪਸੰਦ ਆਉਣੀ ਕਿ ਨਹੀਂ ਆਉਣੀ।
ਨਹੀਂ ਨਹੀਂ ਬਹੁਤ ਸੋਹਣਾ।
ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੇ।
ਹੂੰ, ਪੂਰੇ ਬਾਰਾਂ ਵਜੇ ਰਾਤ ਦੇ। ਹੂੰ ਹੂੰ।
ਤਾਂ ਹੀ ਜਾਗਣ ਡਈ ਹਾਂ ਮੈਂ।
ਅੱਛਾ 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 ਅੱਛਾ।
ਚੱਲ ਵੇਖ ਲੈ, ਠੀਕ ਹੈ ਫਿਰ।
ਹੂੰ, ਬਹੁਤ ਸੋਹਣਾ।
ਚੱਲ ਮਹਾਰਾਜ ਵੱਡੀਆਂ ਉਮਰਾਂ ਕਰੇ ਬਾਬਾ ਨੂੰ।
ਹੂੰ। ਮੈਂ ਕਿਹਾ ਚੱਲ ਹੁਣ ਹੀ ਦੇ ਦਿੰਨੀ ਆ ਹਨਾ ਗਿਫਟ।
ਅਜੇ ਉੱਦਾਂ ਮੈਨੂੰ ਨੀਂਦ ਨਹੀਂ ਆਈ, ਮੈਂ ਪਾਸੇ ਜਿਹੇ ਲਈ ਜਾਂਦਾ ਇੱਧਰ ਉੱਧਰ ਨੂੰ ਕਿ ਇੰਨਾ ਸ਼ੁਕਰ ਚੱਲਦਾ ਆ ਮਹਾਰਾਜ ਦੀ ਕਿਰਪਾ ਵੀ ਟੋਪੀ ਮੈਂ ਪਾਈ ਸੀਗੀ ਹਨਾ ਵੀ।
ਹੂੰ ਹੂੰ। ਹਾਂ।
ਹੂੰ, ਨਹੀਂ ਸਹੀ ਹੈ। ਹੂੰ, ਪਹਿਲਾਂ ਡੈਡੀ ਨੇ ਫੋਨ ਨਵਾਂ ਲੈ ਕੇ ਦਿੱਤਾ, ਡੈਡੀ ਨੇ ਵਲੋਗਿੰਗ ਕਰ ਲਈ ਨੇ ਇਹਦੇ ਵਿੱਚ, ਠੀਕ ਹੈ ਨੀ। ਹੂੰ ਹਾਂ। ਮੇਰੀ ਫੇਵਰੇਟ ਹੈਗੀ ਮੇਥੀ, ਮੈਨੂੰ ਮੇਥੀ ਵਧੀਆ ਲੱਗਦੀ ਹੈ। ਨਾਲੇ ਇਹ ਡੈਡੀ ਜੀ ਹੁਣਾਂ ਨੇ ਪਲਾਟ 'ਚ ਬੀਜੀ ਹੋਈ ਆ ਆਪਣੀ। ਕੀ ਆ?
ਮੈਂ ਸੂਟ ਪਾ ਕੇ ਵੇਖ ਲੈਣਾ ਸੀ।
ਪਾਉਣਾ ਆ, ਪਾਉਣਾ ਪਾਉਣਾ ਆ।
ਹੈਂ।
ਬਾਈ ਆਇਆ ਵਾ ਘਰੇ ਤੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਉਹ ਗੁੰਮ ਹੋ ਗਏ ਆ, ਤੇ ਹੁਣੇ ਹਲੇ ਮੈਨੂੰ ਕਹਿੰਦਾ ਵੀਰੇ ਇੰਸਟਾਗ੍ਰਾਮ ਤੇ ਸਟੋਰੀ ਪਾ ਦੇ ਵੀ, ਤੇ ਉਹ ਹੁਣੇ ਆਪਣੇ ਫਾਦਰ ਸਾਹਿਬ ਦੀ ਫੋਟੋ ਦਿਖਾਊਗਾ ਵੀ। ਬੜੀ ਮਾੜੀ ਗੱਲ ਹੈ, ਜੇ ਕਿਸੇ ਨੂੰ ਮਿਲਦਾ ਤੇ ਯਾਰ ਕੰਟੈਕਟ ਜ਼ਰੂਰ ਕਰਿਓ ਵੀ। ਤੇ ਫੋਟੋ ਇਹਦੇ ਕੋਲ ਵੀ ਬੋਲਿਆ ਨਹੀਂ ਜਾਂਦਾ ਵੀ, ਬਿਲਕੁਲ ਨਹੀਂ ਬੋਲਿਆ ਜਾਂਦਾ ਵੀ। ਆਹ ਜੀ ਇਹਨਾਂ ਦੇ ਫਾਦਰ ਸਾਹਿਬ, ਤੇ ਉਹ ਨੰਬਰ ਨੰਬਰ ਵੇਖੋ, ਨੰਬਰ ਵੀ ਦਿਖਾਊਗਾ। ਆਹ ਜੀ ਕੰਟੈਕਟ ਨੰਬਰ ਆ ਵੇਖਿਓ। ਤੇ ਸਾਰੇ ਜਾਣੇ ਯਾਰ ਜੇ ਕਿਤੇ ਮਿਲਦਾ ਵਾ ਤੇ ਕਿਤੇ ਜ਼ਰੂਰ ਦੱਸਿਓ ਯਾਰ, ਵੀਰ ਕੋਲ ਵੀ ਬੋਲਿਆ ਨਹੀਂ ਜਾਂਦਾ। ਬੱਸ ਸਟੈਂਡ ਤੋਂ ਕਹਿੰਦੇ ਕਿਤੇ ਇੱਧਰ ਉੱਧਰ ਹੋ ਗਏ ਬਸ।
ਫਿਰ ਦਿਖਦਾ ਵੀ ਨਹੀਂ ਪ੍ਰੋਪਰ ਅਜੇ। ਹੋ ਕਹਿੰਦਾ ਵੀ ਅੱਜ ਗਿਆਰਾਂ ਦਿਨ ਹੋ ਗਏ ਨੇ ਗਏ ਨੂੰ, ਗਿਆਰਾਂ ਦਿਨ। ਅੱਜ ਸਾਢੇ ਚਾਰ ਸਲੂਨ ਤੇ। ਲੈ ਵੀ ਅੱਜ ਤੇ ਵਿਹਲੇ ਆ ਵੀ, ਅੱਜ ਕੰਮ ਹੈ ਨਹੀਂ। ਪਤਾ ਕਿਉਂ ਚੱਲਣੇ ਨਾ, ਉਹਦਾ ਕਰਕੇ ਫਿਲਹਾਲ ਕੰਮ ਘੱਟ ਆ ਵੀ। ਮੇਰਾ ਬਰਥਡੇ ਆ ਨਾ, ਤੇ ਉਹਦਾ ਕਰਕੇ ਕਹਿੰਦਾ ਗਾਣਾ ਲਾਤਾ ਹੈ।
ਹੈਂ? ਕੀ ਕੀ ਆਂਦਾ?
ਦਵਾਈ ਕਹਿੰਦੀ ਮੈਂ ਲੈ ਕੇ ਆਇਆ ਦਵਾਈ।
ਦਵਾਈ? ਅੱਛਾ, ਕੀ ਹੋਇਆ ਸੀ ਤੈਨੂੰ? ਖੰਘ ਆਈ ਸੀ? ਪਚੇਰ ਬਣਾ ਬੂਤੀ ਤੇ ਇਹਦੀ ਬੂਤੀ ਨੀ, ਪਚੇਰ ਬਣਾ। ਕੀ ਟੋਪੀ ਪਚੇਰ ਖਾਣੀ? ਤੈਨੂੰ ਟੋਪੀ ਦਵਾਵਾਂ, ਪਚੇਰ ਖਾ।
ਕੀ ਆਂਦੀ, ਟੋਫੀ ਖਾਣੀ ਹੈ?
ਟੋਪੀ ਕਿੱਥੇ ਟੋਪੀ ਲਾਂਦੀ? ਕਿੱਥੇ ਦੇ ਝੂਠ ਪਾ
ਜਾਓ।
ਜੰਮੀ।
ਜੰਮੀ ਜੰਮੀ ਜੰਮੀ।
ਖਬਰ ਖਾ ਲਓ। ਨਹੀਂ ਡਿੱਗਣਾ ਪਈ।
ਉਹ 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 ਡਿੱਗਣਾ ਈ, ਉਹ ਡਿੱਗਣਾ ਈ, ਤੇਰਾ ਭਲਾ।
ਲੈ ਵੀ ਇੱਥੇ ਲੱਗੇ ਲਾਗੇ ਸਾਡੇ ਗੁਆਂਢੀਆਂ ਦੇ ਪਕੌੜੇ ਲੱਗੇ ਹੈਂ। ਉਹ ਲਿਆਂਦੇ ਹੋਣੇ। ਹਰਗੁਣ ਨੂੰ ਨੀ ਦੇਣੇ, ਹਰਗੁਣ ਨੂੰ ਖੰਘ ਆਉਂਦੀ। ਵਾਹ, ਡੈਡੀ ਤੇਲ ਡੇ ਮਲਣ ਇਹਦੀ ਛਾਤੀ ਤੇ।
ਏਦਾਂ ਕਰੀਦਾ ਈ, ਏਦਾਂ ਕਰੀਦਾ। ਖੰਘ ਹਟ ਜੂ ਲੱਡੂ ਦੀ। ਅੱਜ ਹੀ ਹਟ ਜਾਣੀ, ਅੱਜ ਹੀ ਹਟ ਜਾਣੀ ਆ। ਲੱਤ ਵੀ ਕਰ।
ਸਾਡਾ ਹੱਥ ਹੀ ਬੜਾ ਲਿਬੜਿਆ ਤੇਲ ਨਾਲ ਲੜ ਜੀ ਹੋਵੇ।
ਉਹ ਮੈਂ ਕੋਈ ਨਹੀਂ, ਹੁਣ ਫਿਰ ਉਹਨੂੰ ਬੜੇ ਉਹਨਾਂ ਪੈਣ ਡਿਆ ਆ ਵੀ ਤਾਂ ਨੂੰ ਨਹੀਂ ਕੀਤੇ।
ਬਚ ਤੇ ਬਚ।
ਲੱਡੂ ਨੇ ਠੀਕ ਹੋ ਜਾਣਾ।
ਕੀ ਕਰਨਾ? ਅੱਛਾ, ਤੂੰ ਬਹਿਣਾ ਆ? ਅੱਛਾ, ਮੈਂ ਨਾ ਪਾਉ, ਮੈਂ ਬਹਿ ਜਾ। ਅੱਛਾ, ਠੀਕ ਆ। ਇਹ ਜਿਹੜਾ ਗਿਫਟ ਜਿਹੜਾ ਮੰਮੀ ਨੇ ਦਿੱਤਾ, ਮੈਂ ਕਿਹਾ ਮੈਂ ਪਾ ਕੇ ਵੇਖਾਂ ਭਲਾ ਪੂਰਾ ਆਉਂਦਾ ਕਿ ਨਹੀਂ ਆਉਂਦਾ ਸੂਟ ਜਿਹਾ ਇਹ। ਉਦਾਂ ਤਾਂ ਪੂਰਾ ਆ ਜਾਣਾ ਹੈ ਤੇ ਵਾਹਵਾ ਖੁੱਲਾ ਹਾਂ ਨਾਲ ਬਲੈਕ ਕਲਰ ਦੀ ਜੀਨ ਦਿੱਤੀ ਹੈ ਬਸ।
ਲੈ ਵੀ ਆ ਪਾ ਕੇ ਵੇਖੀ ਤਾਂ ਪੂਰੀ ਆਈ ਜਿਹੜੀ ਮੰਮੀ ਨੇ ਲਿਆ ਕੇ ਦਿੱਤੀ ਸੀ। ਆਈ ਤੇ ਪੂਰੀ ਏਦਾਂ ਉਹਦਾ ਵੀ ਆ ਵੱਖੀਆਂ ਜਿਹੀਆਂ ਤਾਂ ਟਾਈਟ ਆ ਉਦਾਂ, ਪਰ ਇਹ ਹੁਣ ਹੈ ਹੀ ਇਦਾਂ ਇਹਦੇ ਸੋਹਣੀ ਆ। ਮੰਮੀ ਆ ਭਾਈ ਠੀਕ ਆ, ਸਹੀ ਹੈ ਜੀ ਪੂਰੀ ਹੈ ਨਾ? ਲੰਮੀ ਲੰਮੀ ਵੀ ਠੀਕ ਹੈ ਨਾ?
ਪੂਰੀ ਹੈ, ਲੰਮੀ ਵੀ ਸਹੀ, ਪੂਰੀ ਫਿਟਿੰਗ ਬੜੀ ਵਧੀਆ।
ਆਹ ਹੀਟਰ ਜਿਹਾ ਲਾਇਆ ਸੀ, ਇਹਦੀ ਇੱਕ ਰਾਡ ਚੱਲਣ ਦੀ ਤੇ ਇੱਕ ਆਹ ਹੁਣੇ ਹੀ ਵੇਂਦੇ ਵੇਂਦੇ ਸੜ ਗਈ ਆ। ਉਹ ਇੱਕੋ ਜਿਹੇ ਲੱਗਣ ਡਈ ਆ। ਉਹ ਟਰੈਕ ਸੂਟ ਜੇ ਤੁਹਾਡੇ ਆ, ਟਰੈਕ ਸੂਟ ਹੀ ਕਹਿੰਦੇ ਇਹਨੂੰ, ਟਰੈਕ ਸੂਟ ਜੇ ਇੱਕੋ ਜਿਹੇ ਲੱਗਣ ਡੇ।
ਕਲਰ ਥੋੜਾ ਜਿਹਾ ਸਟੱਫ ਇੱਕੋ ਹੀ ਆ।
ਹਾਂ ਹੂੰ।
ਦਰਸ਼ਨ ਕਰੋ ਪੰਜ ਪਿਆਰਿਆਂ ਦੇ, ਪਾਲਕੀ ਸਾਹਿਬ ਦੇ ਮਹਾਰਾਜ ਜੀ ਦੇ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਅੱਜ ਸਾਰੀਆਂ ਸੰਗਤਾਂ ਨਗਰ ਦੀਆਂ ਹਾਜ਼ਰੀਆਂ ਲਵਾ ਰਹੀਆਂ।
ਪਾਲਕੀ ਸਾਹਿਬ ਦੇ ਦਰਸ਼ਨ ਕਰੋ ਗੁਰੂ ਨਾਨਕ।
ਠੀਕ ਹੈ, ਜਲ ਪਾਣੀ ਛਕ ਲਿਆ ਤੇ ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਬੜੇ ਸੁਚੱਜੇ ਢੰਗ ਨਾਲ ਪਾਲਕੀ ਸਾਹਿਬ ਵਾਲੀ ਗੱਡੀ ਤੋਂ ਅੱਗੇ ਲੰਘਣ ਦੀ ਯਤਨ ਨਹੀਂ ਕਰਨਾ ਤੇ ਪੈਰੀ ਜੋੜਾ ਨਹੀਂ ਹੋਣਾ ਤੇ ਸਿਰ ਢੱਕ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਕੋਈ ਗੱਲ ਜੋੜਾ ਜਿਹੜੀਆਂ ਪਿੱਛੇ ਸੰਗਤਾਂ ਉਹ ਹਟਵੀਆਂ ਤੇਰੇ ਲਾਗੇ ਹੋਣ ਦਾ ਨੰਗੀ ਪੈਰੀ ਹਾਜ਼ਰੀ ਲਵਾਓ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਮਿਲਣਗੀਆਂ। ਸਰਬਜੀਤ ਸਿੰਘ ਜੀ ਮੈਂਬਰ ਪੰਚਾਇਤ, ਉਹਨਾਂ ਵੱਲੋਂ ਮਾਇਆ ਪਹੁੰਚੀ, ਧੰਨਵਾਦ ਹੈ ਇਹਨਾਂ ਦਾ। ਆਉਣ ਵਾਲੇ ਫੇਰ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।